ਕਲਸੀ ਸਾਹਿਬ, ਕਹਿ ਸਕਦੇ ਵੀ ਇਹ ਖੁਸ਼ ਖਬਰ ਬੜੇ ਚਿਰ ਬਾਅਦ ਪੈਨਸ਼ਨਰ ਤੇ ਮੁਲਾਜ਼ਮਾਂ ਨੂੰ ਮਿਲੀ ਹੈ? ਪੰਜਾਬੀ ਚ ਲਿਖਿਆ ਜਿਹੜੇ ਵਿੱਤ ਵਿਭਾਗ ਦਾ ਅੰਗਰੇਜ਼ੀ ਚ ਆਇਆ ਹੂਬਹੂ ਲੈ
ਹੂਬਹੂ ਆਰਡਰ। ਹਾਂਜੀ, ਤੇ ਇੱਥੋਂ ਇਹ ਜਾਪਦਾ ਕਿ ਪੰਜਾਬ ਰਾਜ ਪੈਨਸ਼ਨ ਮਹਾਸੰਘ ਦਾ ਇਹ ਲੈਟਰ ਉੱਥੇ ਡੀਲ ਹੋਇਆ ਤੇ ਇਹਦੇ ਮੁਤਾਬਕ ਇਹ ਸਾਨੂੰ ਇਹ ਇੱਕ ਹੋਰ ਸਫਲਤਾ ਮਿਲੀ ਹੈ। 23 ਜੂਨ ਨੂੰ ਲੈਟਰ ਅਸੀਂ ਲਿਖਿਆ, ਲਿਖ ਕੇ ਅਸੀਂ ਪਰਸੂ ਕੀਤੇ। ਫਿਰ ਦੋ ਤਿੰਨ ਵਾਰੀ ਅਸੀਂ ਉੱਥੇ ਦਫ਼ਤਰ ਗਏ ਔਰ 28 ਜੂਨ ਨੂੰ ਸਰਕਾਰ ਨੂੰ ਇੰਸਟਰਕਸ਼ਨਾਂ ਜਾਰੀ ਕਰਨੀਆਂ ਪਈਆਂ।
ਇਹ ਜਿਹੜੀ ਲੈਟਰ ਹੈ, ਇਹਦੇ ਨਾਲ ਹੁਣ ਇਹ ਹੋ ਗਿਆ ਵੀ ਜਿਨ੍ਹਾਂ ਦੀ ਕਟੌਤੀ 10 ਸਾਲ ਹੋ ਗਈ ਹੈ ਕਮਿਊਟੇਸ਼ਨ ਦੀ, ਭਾਵੇਂ ਉਹ ਪਟੀਸ਼ਨ ਹੈ ਜਾਂ ਨਹੀਂ ਹੈ, ਉਹ ਸਾਰਿਆਂ ਤੇ ਹੁਣ ਕਟੌਤੀ ਨਹੀਂ ਹੋਊਗੀ।
ਬਿਲਕੁਲ। ਜਾਂ ਨਹੀਂ ਹੈ, ਇਹ ਦੇਖੋ, ਅੱਜ ਮੇਰੀ ਫਿਰ SBI ਦੇ ਚੀਫ ਮੈਨੇਜਰ ਨਾਲ ਵੀ ਗੱਲ ਹੋਈ।
ਜੀ।
ਹਾਂਜੀ, ਕਹਿੰਦਾ ਜੀ ਇਹ ਤੇ ਕੰਮ ਤੁਸੀਂ ਸਾਡਾ ਬਹੁਤ ਸੌਖਾ ਕਰ ਦਿੱਤਾ।
ਇੱਕ ਪਤਾ ਲੱਗਾ ਵੀ ਤੁਸੀਂ ਪੈਨਸ਼ਨਰ ਮਹਾਸੰਘ ਵੱਲੋਂ ਕੋਈ ਬਹੁਤ ਵੱਡੇ ਫੈਸਲੇ ਲੈ ਲਏ।
ਬੜੀ ਸਖਤ ਲੈਂਗੁਏਜ ਲਿਖੀ ਹੈ।
ਵੀ ਉਦੋਂ ਕੁਛ ਨਾ ਕੁਛ ਹੋਊਗਾ।
ਹਾਂ, ਵੀ ਇਹ ਹਾਂ, ਵੀ ਇਹ ਨਹੀਂ ਹੁਣ ਕਹਿਣਗੇ ਮੈਂ ਵੀ ਡੇਟ ਦੇ ਦਿਓ ਜੀ, ਹੈਂ, ਅਸੀਂ ਅਜੇ ਜਵਾਬ ਦਵਾ ਤਿਆਰ ਕਰਨਾ।
ਬੰਨੇ ਬੰਨੇ ਲੱਗੂਗਾ। ਸ਼ੀਸ਼ਾ ਬੋਲਦਾ ਸੱਚ। ਪੰਜਾਬ ਦੇ ਮੁਲਾਜ਼ਮਾਂ ਲਈ ਇੱਕ ਵੱਡੀ ਖਬਰ ਲੈ ਕੇ ਆਏ ਆ। ਪੰਜਾਬ ਸਰਕਾਰ ਨੇ ਅੱਜ ਇੱਕ ਪੱਤਰ ਜਾਰੀ ਕਰਕੇ ਸਾਫ਼ ਕਰ ਦਿੱਤਾ ਵੀ ਪੈਨਸ਼ਨ ਕਮਿਊਟੇਸ਼ਨ ਦੇ ਮਾਮਲੇ ਵਿੱਚ ਹਾਈ ਕੋਰਟ ਦੀਆਂ ਜਿਹੜੀਆਂ ਡਾਇਰੈਕਸ਼ਨਾਂ ਨੇ, ਹੁਣ ਕੇਵਲ ਪਟੀਸ਼ਨਰ ਤੇ ਨਹੀਂ, ਸਾਰੇ ਪੈਨਸ਼ਨਰ ਤੇ ਲਾਗੂ ਹੋਣਗੀਆਂ, ਜਿਨ੍ਹਾਂ ਦੀ ਕਟੌਤੀ ਜਿਹੜੀ ਹੈ ਉਹ 10 ਸਾਲ ਤੱਕ ਹੋ ਚੁੱਕੀ ਹੈ। ਇੱਕ ਬਹੁਤ ਵੱਡਾ ਫੈਸਲਾ ਹੈ ਔਰ ਇਸ ਫੈਸਲੇ ਨੂੰ ਲਾਗੂ ਕਰਾਉਣ ਲਈ ਪੈਨਸ਼ਨਰ ਮਹਾਸੰਘ ਤੇ ਹੋਰ ਪੈਨਸ਼ਨਰਾਂ ਦੀਆਂ ਕਈ ਜਥੇਬੰਦੀਆਂ ਯਤਨਸ਼ੀਲ ਸੀ। ਔਰ ਅੱਜ ਪੈਨਸ਼ਨਰ ਮਹਾਸੰਘ ਦੇ ਪ੍ਰਧਾਨ ਡਾਕਟਰ ਐਨ.ਕੇ. ਕਲਸੀ ਜੀ, ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਕਨਵੀਨਰ ਵੀ ਨੇ, ਸਾਡੇ ਨਾਲ ਮੌਜੂਦ ਨੇ। ਕਲਸੀ ਸਾਹਿਬ, ਕਹਿ ਸਕਦੇ ਵੀ ਇਹ ਖੁਸ਼ ਖਬਰ ਬੜੇ ਚਿਰ ਬਾਅਦ ਪੈਨਸ਼ਨਰ ਤੇ ਮੁਲਾਜ਼ਮਾਂ ਨੂੰ ਮਿਲੀ ਹੈ?
ਹਾਂਜੀ, ਇਹ ਪੈਨਸ਼ਨਰ ਨੂੰ ਜਦੋਂ ਪੈਨਸ਼ਨਰ ਰਿਟਾਇਰ ਹੁੰਦਾ ਆ, ਉਹਨੂੰ ਇੱਕ 40% ਪੈਨਸ਼ਨ ਦਾ ਇੱਕ ਹਿੱਸਾ ਉਹ ਕਮਿਊਟ ਕੀਤਾ ਜਾਂਦਾ ਤੇ ਉਹਦੀ ਰਾਸ਼ੀ ਜਿਹੜੀ ਉਹਨਾਂ ਨੂੰ ਮਿਲਦੀ ਹੈ।
ਕਮਿਊਟ ਕੀਤਾ ਜੀ।
ਗਵਰਨਮੈਂਟ ਦੀਆਂ ਇੰਸਟਰਕਸ਼ਨਾਂ ਜਿਹੜੀਆਂ ਹੁਣ ਚੱਲ ਰਹੀਆਂ ਨੇ, ਉਹਦੀ ਰਿਕਵਰੀ ਜਿਹੜੀ ਹੈ ਉਹ 15 ਸਾਲ ਦੇ ਵਿੱਚ ਕੀਤੀ ਜਾਂਦੀ ਹੈ।
ਜੀ।
ਹਾਂਜੀ, ਜਦ ਕਿ ਉਸ ਵੇਲੇ ਜਿਹੜਾ ਇੰਟਰਸਟ, ਰੇਟ ਆਫ ਇੰਟਰਸਟ ਜਿਹੜਾ ਬਹੁਤ ਜ਼ਿਆਦਾ ਹੁੰਦਾ ਸੀ ਤੇ ਉਸ ਹਿਸਾਬ ਨਾਲ ਸੀ, ਪਰ ਹੁਣ ਰੇਟ ਆਫ ਇੰਟਰਸਟ ਬਹੁਤ ਘਟ ਗਿਆ ਦਾ ਆ। ਤੇ ਇਸ ਕਰਕੇ ਪੈਨਸ਼ਨਾਂ ਵਿੱਚ ਬੜੀ ਬੇਚੈਨੀ ਵੀ ਸਾਡੀ ਜਿਹੜੀ ਹੈ ਰਾਸ਼ੀ ਜਿਹੜੀ ਹੈ ਤੁਸੀਂ ਡਬਲ ਡਬਲ ਕੱਟ ਰਹੇ ਹੋ। ਹਾਂਜੀ, ਬਹੁਤ ਜ਼ਿਆਦਾ ਇੰਟਰਸਟ ਲੈ ਰਹੇ ਹੋ, 19% ਤੱਕ ਇਹਦਾ ਰੇਟ ਆਫ ਇੰਟਰਸਟ ਬਣਦਾ।
ਜੀ।
ਹਾਂਜੀ, ਮੈਂ ਤੇ ਸਾਡੇ ਢਿੱਲੋਂ ਸਾਹਿਬ, ਉਹ ਵਿਚਾਰੇ ਹੁਣ ਨਹੀਂ ਰਹੇ, ਅਸੀਂ ਪੇ ਕਮਿਸ਼ਨ ਅੱਗੇ ਵੀ ਅਸੀਂ ਰਿਕੁਐਸਟ ਕੀਤੀ ਸੀ ਵੀ ਇਹ ਕਿਹੜਾ ਬੈਂਕ ਹੈ ਜਿਹੜਾ ਤੁਹਾਡਾ ਵੀ 19% ਵਿਆਜ ਦਿੰਦਾ ਹੈ, ਤੇ ਇਹਦੇ ਤੇ ਗੌਰ ਕਰੋ ਤੇ ਇਹਨੂੰ ਜਿਹੜਾ, ਹਾਂਜੀ, ਉਹ ਦੁਬਾਰਾ ਰੀਕਨਸੀਡਰ ਕੀਤਾ ਜਾਵੇ। ਪਰ ਉਹਨਾਂ ਨੇ ਸਾਡੀ ਕੋਈ ਮੰਨੀ ਨਹੀਂ ਉਸ ਵੇਲੇ। ਤੇ ਫਿਰ ਹੁਣ ਹਾਰ ਕੇ ਫਿਰ ਪੈਨਸ਼ਨਰਾਂ ਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ।
ਜੀ।
ਹਾਂਜੀ, ਇਹ 2023 ਦੇ ਵਿੱਚ ਪਹਿਲੀ ਜਿਹੜੀ ਹੈ ਰਿਟ ਪਟੀਸ਼ਨ ਇਹ ਸ਼ੀਲਾ ਦੇਵੀ ਦੀ ਇਹ ਹੋਈ ਸੀ।
ਜੀ।
ਤੇ ਉਹਦੇ ਵਿੱਚ ਸਟੇ ਮਿਲ ਗਈ ਸੀ। ਤੇ ਉਹਨਾਂ ਨੇ ਡੇਟ ਪਾ ਦਿੱਤੀ ਸੀ 21/8।
ਠੀਕ ਹੈ ਜੀ।
ਹਾਂ, ਉਸ ਨੂੰ ਦੇਖ
ਸਟੇ ਮਿਲ ਗਈ ਸੀ ਵੀ ਜਿਹਦੀ ਕਟੌਤੀ 10 ਸਾਲ ਹੋ ਚੁੱਕੀ ਹੈ, ਉਹਦੀ ਅੱਗੇ ਨਹੀਂ ਕਰਨੀ।
ਹਾਂ, ਉਹਨਾਂ ਨੇ ਤੇ ਉਸ ਵੇਲੇ ਪਲੀ ਜਿਹੜੀ ਲਈ ਸੀ, ਉਹ ਤੇ 10 ਸਾਲ 8 ਮਹੀਨੇ ਦੀ ਲਈ ਸੀ।
ਜੀ।
ਉਸ ਤੋਂ ਬਾਅਦ ਹਜ਼ਾਰਾਂ ਕੇਸ ਸ਼ੁਰੂ ਹੋ ਗਏ। ਸਾਰੇ ਪੈਨਸ਼ਨਰ ਕੋਰਟਾਂ ਵੱਲ ਨੂੰ ਭੱਜ ਗਏ ਸਟੇ ਲੈਣ ਵਾਸਤੇ। ਉਹ ਜਦੋਂ ਮੇਰੇ ਕੋਲ ਨੋਟਿਸ 'ਚ ਆਇਆ ਤੇ ਮੈਂ ਗੌਰਮੈਂਟ ਨੂੰ ਲੈਟਰ ਲਿਖਿਆ 23 ਜੂਨ ਨੂੰ।
ਜੀ।
ਇਹ 23 ਜੂਨ ਨੂੰ ਮੈਂ ਲੈਟਰ ਲਿਖਿਆ ਸੀ ਵੀ ਇਹਨੂੰ ਜਨਰਲਾਈਜ਼ ਕਰਤਾ ਜਾਵੇ। ਹਾਂਜੀ, ਕਿਉਂਕਿ
ਪਹਿਲਾਂ ਵਿੱਤ ਵਿਭਾਗ ਨੇ ਕੇਵਲ ਪਟੀਸ਼ਨਰ ਤੇ ਲਾਗੂ ਕੀਤੀ ਸੀ।
ਹਾਂਜੀ, ਉਹ ਪਟੀਸ਼ਨਰ ਤੇ ਹੀ ਲਾਗੂ ਹੈ।
ਜੀ।
ਹਾਂਜੀ। ਤੇ ਇਹ ਮੈਂ ਲੈਟਰ ਲਿਖਿਆ ਸੀ ਵੀ ਉਹਨਾਂ ਇਹਨੂੰ ਨਾ ਜਨਰਲਾਈਜ਼ ਕੀਤਾ ਜਾਵੇ, ਜਿਹੜੇ ਆਦੇਸ਼ ਹੋ ਰਹੇ ਨੇ ਕੋਰਟਾਂ ਦੇ, ਹਜ਼ਾਰਾਂ ਪੈਨਸ਼ਨਰ ਖੱਜਲ ਖੁਆਰ ਹੋ ਰਹੇ ਨੇ, ਵਕੀਲਾਂ ਦੇ, ਹਾਂਜੀ, ਉਹ ਖਜ਼ਾਨੇ ਭਰ ਰਹੇ ਨੇ।
ਜੀ।
ਤੇ ਮੈਂ ਦੋ ਐਗਜ਼ਾਮਪਲਾਂ ਵੀ ਦਿੱਤੀਆਂ ਸੀ ਵੀ ਇੱਕ ਸਤਵੀਰ ਸਿੰਘ ਦਾ ਕੇਸ ਹੋਏ ਦਾ, 21/3/2002 ਨੂੰ ਆਰਡਰ ਹੋਏ ਸੀ।
ਜੀ। ਜੀ।
17/7/2002 ਨੂੰ ਸਮੂਹ ਵਿਭਾਗਾਂ ਨੂੰ ਇੰਸਟਰਕਸ਼ਨਾਂ ਜਾਰੀ ਕਰਤੀਆਂ ਸੀ ਵੀ ਜਿਹੜੇ ਵੀ ਕੋਈ ਇਹੋ ਜਿਹੇ ਸਿਮਿਲਰ ਕੇਸਿਸ ਹੋਣਗੇ, ਹਾਂਜੀ, ਉਹ ਇਨ ਬਿਨ ਲਾਗੂ ਕੀਤੇ ਜਾਣ ਦੂਸਰਿਆਂ ਤੇ ਵੀ, ਸਿਮਿਲਰ ਕੇਸਾਂ ਦੇ ਵਿੱਚ। ਤੇ ਮੈਂ ਇੱਕ ਹੋਰ ਵੀ ਲਿਖਿਆ ਸੀ ਵੀ ਸੁਪਰੀਮ ਕੋਰਟ ਵੱਲੋਂ ਵੀ ਅਜਿਹੇ ਕੇਸਾਂ ਦੇ ਵਿੱਚ ਕਈ ਤਰ੍ਹਾਂ ਦੇ ਫੈਸਲੇ ਕੀਤੇ ਜਾਂਦੇ ਆ ਤੇ ਲੰਬੀ, ਬਹੁਤ ਵੱਡੀ ਕਾਸਟ।
ਐਗਜ਼ਾਮਪਲਾਂ ਦਿੱਤੀਆਂ ਤੁਸੀਂ ਕਈ, ਹਾਂਜੀ।
ਹਾਂਜੀ। ਤੇ ਮੈਂ ਉਸ ਤੋਂ ਬਾਅਦ ਮੇਰੇ ਕੋਲ ਨੋਟਿਸ ਆਇਆ ਵੀ ਹਰਿਆਣਾ ਸਰਕਾਰ ਨੇ 10 ਸਾਲ ਜਿਨ੍ਹਾਂ ਨੂੰ ਰਿਟਾਇਰ ਹੋਏ ਨੂੰ ਹੋ ਗਏ ਸੀ, 10 ਸਾਲ ਜਾਂ 10 ਸਾਲ ਤੋਂ ਬਾਅਦ 'ਚ, ਤੇ ਉਹਨਾਂ ਨੂੰ ਉਹਨਾਂ ਨੇ ਜਨਰਲਾਈਜ਼ ਕਰਤਾ।
ਕਟੌਤੀ ਬੰਦ ਕਰਤੀ।
ਕਟੌਤੀ ਬੰਦ ਕਰਤੀ, ਕਹਿੰਦੇ ਸਾਰਿਆਂ ਤੇ ਲਾਗੂ ਕਰੋ।
ਸਾਰਿਆਂ ਤੇ ਲਾਗੂ।
ਹਾਂਜੀ, ਮੈਂ ਇਹ ਪੱਤਰ ਮੇਰੇ ਕੋਲ ਉਸੇ ਦਿਨ 17 ਤਰੀਕ ਨੂੰ ਆਇਆ ਸੀ। ਮੈਂ 18 ਜੁਲਾਈ ਨੂੰ, ਹਾਂਜੀ, ਪੰਜਾਬ ਰਾਜ ਪੈਨਸ਼ਨ ਮਹਾਸੰਘ ਵੱਲੋਂ ਮੈਂ ਫਿਰ ਲੈਟਰ ਉਹਨਾਂ ਨੂੰ ਇਹ ਲਿਖਿਆ ਹਾਂ, ਹਰਿਆਣੇ ਨੇ ਕਰਤਾ।
ਵੀ ਹਰਿਆਣੇ ਨੇ ਕਰਤਾ।
ਹਾਂ, ਹਾਂਜੀ, ਤੇ ਮੈਂ ਉਹ ਪਿਛਲਾ ਰੈਫਰੈਂਸ ਵੀ ਆਪਣਾ ਦਿੱਤਾ ਤੇ ਮੈਂ ਉਹਨਾਂ ਨੂੰ ਇਹ ਲਿਖਿਆ ਸੀ ਵੀ 10 ਸਾਲ ਦਾ ਸਮਾਂ ਜਿਨ੍ਹਾਂ ਨੂੰ ਹੋ ਗਿਆ, ਜੇ ਸਾਰੇ ਪੈਨਸ਼ਨਾਂ ਦੀ ਕਮਿਊਟੇਸ਼ਨ ਦੀ ਰਿਕਵਰੀ ਤੇ ਸਟੇ ਆਰਡਰ ਵਕੇਟ ਹੋਣ ਤੱਕ ਪੂਰਨ ਤੌਰ ਤੇ ਰੋਕ ਲਗਾ ਦਿੱਤੀ ਜਾਵੇ, ਤਾਂ ਜੋ ਬੈਂਕਾਂ ਦਾ ਕੰਮ ਵੀ ਆਸਾਨ ਹੋ ਸਕੇ ਅਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਵੀ ਠੀਕ ਢੰਗ ਨਾਲ ਹੋ ਸਕੇ ਅਤੇ pensioners ਨੂੰ ਵੀ ਅਦਾਲਤਾਂ ਵਿੱਚ ਜਾਣ ਦੀ ਖੱਜਲ ਖੁਆਰੀ ਤੋਂ ਬਚਾਇਆ ਜਾ ਸਕੇ। ਇਹ ਹੂਬਹੂ ਆਰਡਰ
ਮੈਂ ਉਹੀ ਕਹਿਣ ਲੱਗੇ ਤੁਸੀਂ ਪੰਜਾਬੀ ਚ ਲਿਖਿਆ, ਜਿਹੜੇ ਵਿੱਤ ਵਿਭਾਗ ਦਾ ਅੰਗਰੇਜ਼ੀ ਚ ਆਇਆ, ਹੂਬਹੂ ਲੈਟਰ।
ਇਸ ਲੈਟਰ ਦੇ ਵਿੱਚ। ਹੂਬਹੂ ਆਰਡਰ। ਹਾਂਜੀ, ਤੇ ਇੱਥੋਂ ਇਹ ਜਾਪਦਾ ਕਿ ਪੰਜਾਬ ਰਾਜ ਪੈਨਸ਼ਨ ਮਹਾਸੰਘ ਦਾ ਇਹ ਲੈਟਰ ਉੱਥੇ ਡੀਲ ਹੋਇਆ ਤੇ ਇਹਦੇ ਮੁਤਾਬਕ ਇਹ ਸਾਨੂੰ ਇਹ ਇੱਕ ਹੋਰ ਸਫਲਤਾ ਮਿਲੀ ਆ।
ਇੱਕ ਕਲਸੀ ਸਾਹਿਬ, ਮੈਨੂੰ ਹੋਰ ਲੱਗਦਾ ਪਿਛਲੇ ਸਮੇਂ ਤੋਂ ਸਰਕਾਰ ਹਾਈ ਕੋਰਟ ਦੇ ਡਾਇਰੈਕਸ਼ਨਾਂ ਤੋਂ, ਸਪੀਕਿੰਗ ਆਰਡਰ ਜਿਹੜੇ ਇੰਪਲੀਮੈਂਟ ਨਹੀਂ ਹੋ ਰਹੇ, ਉਹ ਤੋਂ ਡਰੀ ਵੀ ਲੱਗਦੀ ਹੈ। ਇੱਕ ਮੁੱਖ ਸਕੱਤਰ, ਚੀਫ ਸੈਕਟਰੀ ਸਾਹਿਬ ਨੇ ਇੱਕ ਲੈਟਰ ਵੀ ਲਿਖਿਆ ਤਾਜ਼ਾ ਤਾਜ਼ਾ ਸਾਰੇ ਵਿਭਾਗਾਂ ਦੇ ਮੁਖੀਆਂ ਨੂੰ, ਐਡਮਿਨ ਸੈਕਟਰੀਆਂ ਨੂੰ, ਡੀਸੀ ਨੂੰ। ਉਹਦੇ ਵਿੱਚ ਵੀ ਬੜਾ ਕਿਹਾ ਵੀ ਮੈਨੂੰ ਨਿੱਜੀ ਤੌਰ ਤੇ ਜੱਜ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਵੱਡੇ ਪੱਧਰ ਤੇ ਤੁਹਾਡੇ ਅਧਿਕਾਰੀ ਫੈਸਲੇ ਲਾਗੂ ਨਹੀਂ ਕਰਦੇ, ਜਿੰਨੇ ਲਾਗੂ ਨਾ ਕੀਤਾ ਉਹ ਮੈਂ ਉਹਨੂੰ ਨਿੱਜੀ ਤੌਰ ਤੇ ਉਹਨੂੰ ਠੋਕੂੰਗਾ। ਤੇ ਚੀਫ ਸੈਕਟਰੀ ਸਾਹਿਬ ਨੇ ਕਿਹਾ ਵੀ ਤੁਰੰਤ ਉਹ ਲਾਗੂ ਕੀਤੇ ਜਾਣ। ਲੱਗਦਾ ਨਹੀਂ ਵੀ ਕੋਈ ਇਹਦਾ ਅਸਰ ਹੈ? ਤੁਹਾਡੇ ਕੋਲ ਲੈਟਰ ਹੋਊਗਾ?
ਬਿਲਕੁਲ ਜੀ, ਬਿਲਕੁਲ। ਇਹ ਲੈਟਰ ਹੈ ਜੀ, ਹੈ ਜਿਹੜੀ ਮਿਸਟਰ ਜਸਟਿਸ ਹਰਕੇਸ਼ ਮਨੂਜਾ ਉਹਨਾਂ ਨੇ ਚੀਫ ਸੈਕਟਰੀ ਸਾਹਿਬ ਨੂੰ ਉੱਥੇ ਆਪਣੇ ਬੁਲਾਇਆ, ਉੱਥੇ ਬੁਲਾ ਕੇ ਕਿਹਾ ਹੈ ਕਿ ਅਸੀਂ ਜਿਹੜੇ ਸਪੀਕਿੰਗ ਆਰਡਰ ਪਾਸ ਕਰਦੇ ਹਾਂ ਵੀ ਹਾਂ ਵੀ ਟਾਈਮ, ਉਹਦੇ ਵਿੱਚ ਟਾਈਮ ਲਿਮਿਟ ਵੀ ਹੁੰਦੀ ਆ, ਹਾਂ ਵੀ 6 ਹਫ਼ਤੇ ਚ, 8 ਹਫ਼ਤੇ ਦੇ ਵਿੱਚ ਵੀ ਇਹ ਲਾਗੂ ਨਹੀਂ ਹੁੰਦੇ ਤੇ ਉਹ ਉਹਨਾਂ ਨੂੰ ਕੰਟੈਂਪਟ ਵਾਸਤੇ ਸਾਡੇ ਕੋਲ ਫਿਰ ਆਉਣਾ ਪੈਂਦਾ। ਕੰਟੈਂਪਟਾਂ ਬਹੁਤ ਵੱਧ ਰਹੀਆਂ ਨੇ। ਤੇ ਉਹਨਾਂ ਨੇ ਇੱਕ ਆਰਡਰ ਕੀਤਾ ਵੀ ਜਿਹੜਾ ਵੀ ਅੱਜ ਤੋਂ, ਉਹਨੇ ਇਹ ਡੇਟ ਹੈਗੀ 21/8 ਦਾ ਵੀ ਅੱਜ ਤੋਂ ਇੱਕ ਹਫ਼ਤੇ ਬਾਅਦ ਜਿਹੜਾ ਕੋਈ ਕੇਸ ਮੇਰੇ ਕੋਲ ਆ ਗਿਆ ਤੇ ਉਸ ਤੇ ਡੈਟਰੈਂਟ ਕਾਸਟ ਪਾਈ ਜਾਏਗੀ। ਔਰ ਉਹ ਕਾਸਟ ਜਿਹੜੀ ਹੈ ਉਸ ਕਰਮਚਾਰੀ ਨੂੰ ਜਿਹੜਾ ਡਿਫਾਲਟਰ ਹੈ ਉਹਦੀ ਜੇਬ ਅਧਿਕਾਰੀ ਵੀ ਹੋਏਗਾ, ਉਹਦੀ ਜੇਬ ਦੇ ਵਿੱਚੋਂ, ਉਹਦੀ ਆਪਣੀ ਪਾਕਟ ਦੇ ਵਿੱਚੋਂ।
ਕਰਮਚਾਰੀ ਜਾਂ ਜਿਹੜਾ ਅਧਿਕਾਰੀ
ਹਾਂਜੀ, ਇਸੇ ਤਰ੍ਹਾਂ ਦੇ ਆਦੇਸ਼ ਪਹਿਲੇ ਵੀ ਜਾਰੀ ਕੀਤੇ ਸੀ। ਹਾਂਜੀ, ਆਪਣੇ ਜਸਟਿਸ ਰਾਜਵੀਰ ਸ਼ਰਾਵਤ ਜੀ ਨੇ ਉਹਨਾਂ ਨੇ ਵੀ ਇਹੋ ਹੀ ਗੱਲ ਕਹੀ ਸੀ ਵੀ ਜਿਹੜਾ ਵੀ ਅਧਿਕਾਰੀ ਜਿਹੜਾ ਇੱਦਾਂ ਪਾਇਆ ਗਿਆ ਤੇ ਅਸੀਂ 10,000 ਰੁਪਈਆ ਜੁਰਮਾਨਾ ਪਾਵਾਂਗੇ।
ਜੀ, ਓਕੇ।
ਹਾਂਜੀ। ਤੇ ਇਹ ਜਦੋਂ ਜਦੋਂ ਸ਼ੁਰੂ ਹੋਇਆ ਜੀ, ਮੈਂ ਆਪ ਲੈ ਕੇ ਗਿਆ ਸੀ ਲੈਟਰ। ਇਹ 23, ਜਿਹੜਾ ਮੈਂ ਲੈਟਰ ਪਹਿਲੇ ਲਿਖਿਆ 23 ਜੂਨ ਨੂੰ, 23 ਜੂਨ ਨੂੰ ਲੈਟਰ ਅਸੀਂ ਲਿਖਿਆ, ਲਿਖ ਕੇ ਅਸੀਂ ਪਰਸੂ ਕੀਤੇ। ਫਿਰ ਦੋ ਤਿੰਨ ਵਾਰੀ ਅਸੀਂ ਉੱਥੇ ਦਫ਼ਤਰ ਗਏ ਔਰ 28 ਜੂਨ ਨੂੰ ਸਰਕਾਰ ਨੂੰ ਇੰਸਟਰਕਸ਼ਨਾਂ ਜਾਰੀ ਕਰਨੀਆਂ ਪਈਆਂ।
28 ਜੂਨ ਨੂੰ ਕੀਤੀਆਂ ਸੀ।
ਹਾਂਜੀ।
ਹੁਣ ਉਹਦੇ 'ਚ ਸੋਧ ਕੀਤੀ।
ਹਾਂ, ਇਹਦੇ ਵਿੱਚ ਉਹਨਾਂ ਨੇ 70 ਕੁ ਪਟੀਸ਼ਨਾਂ ਉਸ ਵੇਲੇ ਜਿਹੜੀਆਂ ਹੋਈ ਦੀਆਂ ਸੀ, 70 ਪਟੀਸ਼ਨਾਂ ਦੀ 78 ਦੀ ਲਿਸਟ ਲਗਾ ਕੇ ਭੇਜੀ ਸੀ।
78 ਦੇ
ਉਸ ਤੋਂ ਬਾਅਦ ਅਸੀਂ ਜਿਹੜੀਆਂ ਪ੍ਰੋਬਲਮ ਆ ਰਹੀਆਂ ਸੀ ਬੈਂਕਾਂ ਨੂੰ, ਹੁਣ ਉਹ ਬੈਂਕਾਂ ਵਾਲੇ ਮੈਨੂੰ ਫੋਨ ਕਰਨੀ ਜਾਣ, ਹਾਂ, ਵੀ ਇਹਦਾ ਕੀ ਕਰੀਏ।
ਉਹ ਗੱਲ ਕਲਸੀ ਜੀ ਹੋ ਗਈ ਸੀ। ਹੁਣ ਇਹਦੇ 'ਚ ਆਪਾਂ ਇਹ ਕਰੀਏ ਵੀ ਇਹ ਜਿਹੜੀ ਲੈਟਰ ਹੈ, ਇਹਦੇ ਨਾਲ ਹੁਣ ਇਹ ਹੋ ਗਿਆ ਵੀ ਜਿਨ੍ਹਾਂ ਦੀ ਕਟੌਤੀ 10 ਸਾਲ ਹੋ ਗਈ ਹੈ ਕਮਿਊਟੇਸ਼ਨ ਦੀ, ਭਾਵੇਂ ਉਹ ਪਟੀਸ਼ਨ ਹੈ ਜਾਂ ਨਹੀਂ ਹੈ, ਉਹ ਸਾਰਿਆਂ ਤੇ ਹੁਣ ਕਟੌਤੀ ਨਹੀਂ ਹੋਊਗੀ। ਇਹ ਤਾਂ ਬਹੁਤ ਵੱਡੀ ਰਾਹਤ ਹੈ।
ਇਹ ਦੇਖੋ, ਅੱਜ ਮੇਰੀ ਫਿਰ SBI ਦੇ ਚੀਫ ਮੈਨੇਜਰ ਨਾਲ ਵੀ ਗੱਲ ਹੋਈ।
ਜੀ।
ਹਾਂਜੀ, ਕਹਿੰਦਾ ਜੀ ਇਹ ਤੇ ਕੰਮ ਤੁਸੀਂ ਸਾਡਾ ਬਹੁਤ ਸੌਖਾ ਕਰਤਾ।
ਓਕੇ।
ਹਾਂਜੀ, ਕਿਉਂਕਿ 8 ਜੁਲਾਈ ਨੂੰ ਵੀ ਜਦੋਂ ਮੀਟਿੰਗ ਹੋਈ ਹੈ ਐਡੀਸ਼ਨਲ ਡਾਇਰੈਕਟਰ T&A ਦੇ ਨਾਲ ਵੀ, ਉੱਥੇ ਵੀ ਇਹੋ ਹੀ ਗੱਲ ਹੋਈ ਸੀ, ਪ੍ਰੋਬਲਮ ਜਿਹੜੀਆਂ ਆਪਣੀਆਂ ਉਹ ਦੱਸ ਰਹੇ ਸੀ ਤੇ ਉਹ ਇਹੋ ਹੀ ਕਹਿੰਦੇ ਵੀ ਸਾਰਿਆਂ ਤੇ ਲਾਗੂ ਕਰਾ ਦਿਓ।
ਇਹ ਕਿੰਨੇ ਕਿੰਨੇ ਕੁ ਅਫੈਕਟਡ ਹੋਣਗੇ ਇਹਦੇ ਨਾਲ?
ਕਾਫੀ ਕਾਫੀ ਹੋਣਗੇ।
ਸੈਂਕੜੇ?
ਹਾਂ ਹਾਂ, ਹਜ਼ਾਰਾਂ ਚ।
ਹਜ਼ਾਰਾਂ ਚ?
ਹਜ਼ਾਰਾਂ ਚ ਹੋਣਗੇ, ਹਾਂਜੀ, ਕਿਉਂਕਿ 10 ਸਾਲ ਤੋਂ 15 ਸਾਲ ਦੇ ਵਿਚਕਾਰ ਜਿੰਨੇ ਵੀ ਹੈਗੇ ਨੇ, 5 ਸਾਲ ਦੇ ਵਿੱਚ ਜਿਹੜੇ ਰਿਟਾਇਰੀ ਹੈਗੇ ਨੇ, ਉਹ ਸਾਰਿਆਂ ਤੇ ਲਾਗੂ ਹੋਏਗਾ।
ਸਾਰਿਆਂ ਤੇ
ਪਰ ਮੈਂ ਦੇਖਿਆ, ਇੱਕ ਮੇਰੇ ਕੋਲ ਰਿਟ ਪਟੀਸ਼ਨ ਦੀ ਕਾਪੀ ਆਈ, ਉਹਦੇ ਵਿੱਚ ਜਿਹਨਾਂ ਦੀ 61 ਸਾਲ ਦੀ ਉਮਰ ਸੀ ਜਾਂ 62 ਸਾਲ ਦੀ ਉਮਰ ਸੀ, 86 ਸਾਲ ਦੀ ਉਮਰ ਸੀ, ਉਹ ਵੀ ਪਟੀਸ਼ਨਰ ਬਣਾਏ ਦੇ ਨੇ।
ਉਹ ਕਿਵੇਂ ਬਣ ਗਏ? ਉਹਨਾਂ ਨੂੰ ਕੀ ਲੋੜ ਸੀ?
ਲੋੜ ਕੋਈ ਨਹੀਂ, ਜਦ ਕੋਈ ਫੈਸਲਾ ਹੀ ਨਹੀਂ ਸਰਕਾਰ ਨੇ ਹਜੇ ਤੱਕ ਕੀਤਾ। 10 ਸਾਲ, 10 ਸਾਲ ਦੀ ਤੇ ਅਸੀਂ ਕਹਿ ਰਹੇ ਸੀ ਨਾ। ਹਾਂਜੀ, ਤੇ ਸਰਕਾਰ ਕਹਿੰਦੀ ਹੈ 15 ਸਾਲ। ਹਾਂਜੀ, ਤੇ ਪਹਿਲੇ ਆਰਡਰ ਜਿਹੜੇ ਕੋਰਟ ਨੇ ਵੀ ਕੀਤੇ ਆ, ਉਹ 'ਚ 10 ਸਾਲ ਦੀ ਕੰਡੀਸ਼ਨ ਨਹੀਂ ਲਗਾਈ। ਜਿਹੜੀ 30/5 ਨੂੰ ਆਰਡਰ ਕੀਤੇ ਆ ਕੋਰਟ ਨੇ, ਉਹਦੇ ਵਿੱਚ ਉਹਨਾਂ ਨੇ ਕੰਡੀਸ਼ਨ ਲਾਤੀ ਵੀ ਉਹੀ ਪਟੀਸ਼ਨਰ ਜਿਹੜੇ ਦੇ 10 ਸਾਲ ਦੀ ਸਰਵਿਸ ਹੋ ਗਈ ਦੀ ਆ, ਹਾਂ।
ਉਹੀ ਰਿਟ ਕਰ ਸਕਦੇ ਆ। ਪਰ ਇੱਕ ਹੋਰ ਦੱਸਿਓ, ਇਹਨਾਂ ਨੇ ਕਿਹਾ ਵੀ 10 ਸਾਲ ਵੀ 10 ਸਾਲ ਜਿਨ੍ਹਾਂ ਦੀ ਕਟੌਤੀ ਹੋ ਗਈ ਉਹਨਾਂ ਦੀ ਨਹੀਂ ਕਰਨੀ, ਪਰ ਤੁਸੀਂ ਡਿਮਾਂਡ ਤੇ ਕਰਦੇ ਸੀ 128 ਮਹੀਨੇ, ਇਹ ਤੇ 120 ਨਹੀਂ ਬਣਦੇ?
ਉਹ ਨਹੀਂ, ਇਹ 10 ਸਾਲ ਤੋਂ 10 ਸਾਲ ਤੋਂ ਉੱਪਰ ਵਾਲੇ, ਉੱਪਰ ਹੀ ਉੱਪਰ ਕਿਹਾ ਨਾ।
ਅੱਛਾ।
ਹਾਂਜੀ। ਉਹ ਤੇ ਪਟੀਸ਼ਨਰ ਨੇ ਆਪਣੀ ਕੈਲਕੂਲੇਸ਼ਨ ਕੀਤੀਆਂ ਸੀ।
ਓਕੇ।
ਹਾਂਜੀ।
ਓਕੇ।
ਉਹ ਕੈਲਕੂਲੇਸ਼ਨ ਕਰਕੇ ਉਹਨਾਂ ਨੇ ਕਿਹਾ ਸੀ ਮੇਰਾ ਜਿਹੜਾ ਹੈ 10 ਸਾਲ 8 ਮਹੀਨੇ 'ਚ ਪੂਰਾ ਹੋ ਗਿਆ, 128 ਮਹੀਨੇ 'ਚ ਮੇਰੀ ਪੂਰੀ ਹੋ ਗਈ ਹੈ, ਹੈਂ, ਵਿਦ ਇੰਟਰਸਟ, ਤੇ ਇਸ ਕਰਕੇ ਮੇਰਾ ਬੰਦ ਕੀਤਾ ਜਾਵੇ।
ਇਹ ਤੇ ਕਰੋੜਾਂ ਰੁਪਏ ਜਿਹੜੇ ਆ ਸੇਵ ਹੋਣਗੇ ਪੈਨਸ਼ਨਰ ਦੇ।
ਬਿਲਕੁਲ, ਬਿਲਕੁਲ ਹੋਣਗੇ ਜੀ।
ਵੱਡੀ ਅਮਾਉਂਟ ਹੁੰਦੀ ਹੈ ਤੇ।
ਨਹੀਂ, ਬਿਲਕੁਲ ਹੋਣਗੇ ਜੀ।
ਇੱਕ ਹੋਰ ਕਲਸੀ ਸਾਹਿਬ, ਮੈਂ ਕਿਉਂਕਿ ਇਹ ਹਾਈ ਕੋਰਟ ਨਾਲ ਜੁੜੀਆਂ ਗੱਲਾਂ, ਪਿਛਲੇ ਸਮੇਂ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਹੋਈ ਸੀ 14 ਅਗਸਤ ਨੂੰ, ਉਹਦੇ ਵਿੱਚ ਦੋ ਕੈਬਨਿਟ ਸਬ ਕਮੇਟੀਆਂ ਵੀ ਬਣਾਈਆਂ ਨੇ।
ਹਾਂਜੀ। ਹਾਂਜੀ, ਹਾਂਜੀ।
ਇੱਕ ਕੈਬਨਿਟ ਸਬ ਕਮੇਟੀ ਨੂੰ ਕਿਹਾ ਵੀ ਤੁਸੀਂ ਦੱਸੋ ਵੀ 1 ਜਨਵਰੀ 2016 ਤੋਂ 30 ਜੂਨ 2021 ਤੱਕ ਦਾ ਜਿਹੜਾ ਏਰੀਅਰ ਹੈ, ਕਿਵੇਂ ਦੇ ਸਕਦੇ ਆ, ਡੀਏ ਦਾ ਜਿਹੜਾ ਪੈਂਡਿੰਗ ਹੈ ਉਹ ਕਿਵੇਂ ਦੇ ਸਕਦੇ ਆ।
ਤੇ ਨਾਲ ਡੀਏ ਦਾ।
ਉਹ ਕਹਿੰਦੇ ਉਹ ਹਾਈ ਕੋਰਟ ਜਿਹੜਾ 80 ਸਾਲ ਤੋਂ ਵੱਧ ਦੇ ਬਾਬਿਆਂ ਨੇ ਕੇਸ ਪਾਇਆ, ਉਹਦੇ ਸਬੰਧ ਚ ਹੈ।
ਹਾਂਜੀ।
ਤੇ ਇੱਕ ਹੋਰ ਆ ਵੀ ਜਿਹੜੇ ਉਹ 25 ਸਾਲ, ਜਿਹੜੀ ਕੁਆਲੀਫਾਈਂਗ ਸਰਵਿਸ ਇਹ ਲੱਗਦਾ ਨਹੀਂ ਵੀ ਜਿਹੜੇ ਹਾਈ ਕੋਰਟ ਦੇ ਡਾਇਰੈਕਸ਼ਨਾਂ ਆ ਰਹੀਆਂ, ਸਰਕਾਰ ਬਹੁਤ ਸਰਗਰਮ ਹੈ ਜੀ ਉਹਦੇ ਤੇ?
25 ਸਾਲ ਲਾਭ ਸਿੰਘ ਦਾ ਕੇਸ ਹੈ, ਹਾਂਜੀ। ਬਿਲਕੁਲ, ਹਾਂਜੀ। ਮੈਂ ਇਹ ਵਰਡ ਵਰਤਿਆ ਸੀ ਵੀ whip of the High Court.
Okay.
ਇਹ ਹਾਈ ਕੋਰਟ ਨੇ ਇੱਕ ਵਿਪ ਚਲਾਇਆ ਜਿਹੜੇ ਆਰਡਰ ਇਹ ਕਰਨੇ ਪਏ ਚੀਫ ਸੈਕਟਰੀ ਨੂੰ। ਤੇ ਇਹ ਜਿਹੜਾ ਏਰੀਅਰ ਦੀ ਜਿਹੜੀ ਇਹਨਾਂ ਨੇ ਬਣਾਈ ਆ ਕਮੇਟੀ, ਇਹਦੀ ਲੋੜ ਕੀ ਸੀ? ਜਦ ਕਿ cabinet sub committee ਜਿਹੜੀ ਬਣਾਈ ਹੈ ਹੁਣ, ਹਾਂਜੀ, ਨੰਬਰ 1 ਵਾਲੀ, ਹਾਂ, ਏਰੀਅਰ 13,759 ਕਰੋੜ ਰੁਪਈਆ, ਹਾਂਜੀ, ਇਹ ਪ੍ਰਵਾਨ ਹੋਏ ਦਾ ਆ।
ਜਿਹੜੀਆਂ cabinet sub committee ਡੀਏ ਤੇ ਜੀ।
ਹਾਂਜੀ, ਜਿਹੜਾ 18 ਜੂਨ 2021 ਦੇ ਵਿੱਚ ਸੀਐਮਐਮ ਹੋਈ ਸੀ ਨਾ, ਉਹਦੇ ਵਿੱਚ ਪ੍ਰਵਾਨ ਹੋਏ ਦਾ।
ਜੀ।
ਔਰ ਉਹ ਬਜਟ ਵਿੱਚ ਉਹ ਪੈਸਾ ਵੀ ਰੱਖਿਆ ਦਾ ਸੀ 2021-22 ਦੇ ਵਿੱਚ। ਇਹ ਆਪੋ ਉਸ ਵੇਲੇ ਦੇ ਵਿੱਤ ਮੰਤਰੀ ਨੇ ਆਪ ਉੱਥੇ ਕਿਹਾ ਸੀ।
ਮਨਪ੍ਰੀਤ ਬਾਦਲ ਨੇ ਬਕਾਇਦਾ ਇਹ ਗੱਲ ਕਹੀ ਸੀ।
ਹਾਂਜੀ। ਤੇ ਉਹ, ਹਾਂਜੀ, ਤੇ ਇਹ ਜਿਹੜੀ ਦੂਸਰੀ
ਤੁਹਾਡਾ ਮਤਲਬ ਕੈਲਕੂਲੇਸ਼ਨ ਦੀ ਤੇ ਲੋੜ ਹੀ ਕੋਈ ਨਹੀਂ, ਫਿਰ ਕੈਬਨਿਟ ਸਬ ਕਮੇਟੀ ਕਾਹਦੇ ਲਈ?
ਔਰ ਬੜੀ ਹੈਰਾਨਗੀ ਦੀ ਗੱਲ ਹੈ, ਉਹ 2.59 ਦੇ ਨਾਲ ਕੈਲਕੂਲੇਟ ਕੀਤੀ ਦੀ ਹੈ ਜਿਹੜਾ ਪੈਨਸ਼ਨਰ ਦਾ ਏਰੀਅਰ ਸੀ।
ਓਕੇ।
ਹਾਂਜੀ।
ਓਕੇ।
ਤੇ ਫਿਰ ਸਾਨੂੰ 2.59 ਮਿਲ
ਤੁਹਾਡਾ ਮਤਲਬ ਫਿਰ ਕੈਬਨਿਟ ਸਬ ਕਮੇਟੀ ਬਣਾਉਣ ਦਾ ਕੀ ਅਰਥ ਹੋਇਆ?
ਹਾਂ, ਮੈਂ ਇੱਕ ਥੋੜ੍ਹਾ ਜਿਹਾ ਹੋਰ ਇੱਕ ਤੁਹਾਨੂੰ ਦੱਸਾਂਗਾ।
ਜੀ, ਜੀ।
ਇਹ ਜਿਹੜਾ ਇਹ ਕੈਮਿਊਟੇਸ਼ਨ ਦਾ ਜਿਹੜਾ ਆਰਡਰ ਹੋਇਆ ਸੀ, ਇਹਨਾਂ ਨੇ ਜਵਾਬ ਦਵਾ ਸਰਕਾਰ ਨੇ ਬਣਾਇਆ। ਹਾਂਜੀ, ਇਹ ਸਾਰੀ ਇਹ ਸਾਰੇ ਡਿਪਾਰਟਮੈਂਟਾਂ ਨੂੰ ਇਹ ਸਰਕੂਲੇਟ ਕਰਤਾ ਵੀ ਇਹ ਹੈ ਜਵਾਬ ਦਾਅਵਾ ਅਸੀਂ ਬਣਾਤਾ, ਇਸ ਜਵਾਬ ਦਾਅਵੇ ਦੇ ਆਧਾਰ ਤੇ ਤੁਸੀਂ ਵੀ ਆਪਣੇ ਜਵਾਬ ਫਾਈਲ ਕਰੋ।
ਠੀਕ ਹੈ ਜੀ।
ਇਹਦੇ ਵਿੱਚ ਇੱਕ ਬੜੀ ਇੰਟਰਸਟਿੰਗ ਗੱਲ ਮੈਂ ਦੇਖੀ ਵੀ ਜੇ ਜਵਾਬ ਦਾਅਵਾ ਕਹਿੰਦੇ ਆ, ਕਹਿੰਦੇ Sixth Pay Commission being the expert body has also recommended 15 years as the restoration period of for commuted pension based on the seventh pay commission. ਜਿੱਥੇ ਮੈਂ ਆ ਰਿਹਾ, ਐਕਸਪਰਟ ਬਾਡੀ ਕਹਿੰਦੇ, ਐਕਸਪਰਟ ਬਾਡੀ ਜਿਹੜੀ ਆ ਉਹ ਪੇ ਕਮਿਸ਼ਨ ਹੈ, ਹਾਂਜੀ, ਉਹਦਾ ਫੈਸਲੇ ਦੇ ਆਧਾਰ ਤੇ ਅਸੀਂ ਇਹ 15 ਸਾਲ ਦੇ ਕਰਾਂ। ਮੈਂ ਜਿੱਥੇ ਗੱਲ ਆ ਰਹੀ ਹੈ ਵੀ 2.59 ਦਾ ਜਿਹੜੀ ਰਿਕਮੈਂਡੇਸ਼ਨ ਹੈ, ਉਹ ਵੀ ਐਸੇ ਐਕਸਪਰਟ ਬਾਡੀ ਨੇ ਕੀਤੀ ਹੋਈ ਹੈ।
ਸਮਝ ਗਿਆ ਕਿੱਥੇ ਆਉਣਾ ਤੇ 1 ਜਨਵਰੀ 2016 ਤੋਂ ਪੇ ਕਮਿਸ਼ਨ ਲਾਗੂ ਕਰਨ ਦੀ ਵੀ ਇਸੇ ਪੇ ਕਮਿਸ਼ਨ ਦਿੱਤੀ ਹੈ।
ਇਸੇ ਪੇ ਕਮਿਸ਼ਨ ਨੇ ਕੀਤੀ।
ਫਿਰ 1 ਜੁਲਾਈ 2021 ਤੋਂ ਕੀ ਕੀਤਾ?
ਉਹ ਐਕਸਪਰਟ ਬੋਡੀ
ਏਰੀਅਰ ਦੇ ਮਾਮਲੇ 'ਚ, ਹਾਂ।
ਤੇ ਫਿਰ ਉਹ ਕਿਉਂ ਨਹੀਂ ਮੰਨਦੇ? ਹਾਂਜੀ। ਦੂਸਰੀ ਗੱਲ ਜਿਹੜੀ ਦੂਸਰੀ ਕਮੇਟੀ ਬਣਾਉਣ ਦੀ ਗੱਲ ਹੈ 25 ਸਾਲਾ ਲਾਭ ਸਿੰਘ ਦਾ ਕੇਸ ਦੇ ਵਿੱਚ, ਹਾਂਜੀ, 18/12/2019 ਨੂੰ ਫੈਸਲਾ ਹੋਇਆ ਸੀ, ਹਾਂਜੀ, ਸਿੰਗਲ ਜੱਜ ਦਾ। ਉਸ ਦੇ ਵਿੱਚ ਵੀ ਫਿਗਰਾਂ ਦਿੱਤੀਆਂ ਹੋਈਆਂ, ਹਾਂਜੀ, ਸਾਰਾ। ਉਸ ਤੋਂ ਬਾਅਦ ਕਈ ਵਾਰੀ ਇਹਨਾਂ ਨੇ ਉਹ ਮੰਗ ਲਿਆ ਸਾਰੇ ਡਿਪਾਰਟਮੈਂਟਾਂ ਤੋਂ ਵੀ ਜਿਨ੍ਹਾਂ ਦੀ 25 ਸਾਲ ਤੋਂ 33 ਸਾਲ ਦੇ ਵਿੱਚ ਜਿਹਨਾਂ ਦੀ ਸਰਵਿਸ ਹੈਗੀ ਆ, ਉਹ ਕਿੰਨੇ ਕੁ ਬੰਦੇ ਨੇ। ਹਾਂਜੀ, ਗਿਣਤੀ ਵੀ ਮੰਗੀ ਔਰ ਉਹਨਾਂ ਦਾ ਵਿੱਤੀ ਜਿੰਨਾ ਬੋਝ ਪੈਂਦਾ ਉਹ ਵੀ ਕਈ ਵਾਰੀ ਮੰਗਿਆ। ਤੇ ਹੁਣ ਉਸ ਕਮੇਟੀ ਦੀ ਫਿਰ ਕੀ ਲੋੜ ਹੈ ਦੂਸਰੀ ਦੀ?
ਤੁਹਾਡਾ ਮਤਲਬ ਜਸਟ ਲਮਕਾਉਣ ਲਈ ਕੀਤਾ ਸਰ?
ਬਿਲਕੁਲ ਲਮਕਾਉਣ ਵਾਸਤੇ ਕੀਤਾ।
ਓਕੇ, ਚਲੋ ਆਪਾਂ ਕਲਸੀ ਸਾਹਿਬ ਥੋੜਾ ਅੱਗੇ ਵਧੀਏ, ਕਿਉਂਕਿ ਲੋਕ ਸੁਣਨਾ ਚਾਹੁੰਦੇ ਨੇ ਤੁਹਾਡੇ ਕੋਲੋਂ ਹੋਰ ਕਈ ਕੁਛ। ਇੱਕ ਪਤਾ ਲੱਗਾ ਵੀ ਤੁਸੀਂ ਪੈਨਸ਼ਨਰ ਮਹਾਸੰਘ ਵੱਲੋਂ ਕੋਈ ਬਹੁਤ ਵੱਡੇ ਫੈਸਲੇ ਲੈ ਲਏ ਆ?
ਨਹੀਂ, ਮਹਾਸੰਘ ਵੱਲੋਂ ਨਹੀਂ।
ਪੈਨਸ਼ਨ ਮਹਾਸੰਘ।
ਪੰਜਾਬ ਗਵਰਨਮੈਂਟ, ਹਾਂਜੀ, ਪੈਨਸ਼ਨਰ ਜੁਆਇੰਟ ਫਰੰਟ ਹੈ।
ਜੁਆਇੰਟ ਫਰੰਟ ਜਿਹੜਾ।
ਹਾਂਜੀ।
ਇਹ ਉਹਦਾ ਪਾਰਟ ਹੈ ਮਹਾਸੰਘ।
ਹਾਂ, ਮਹਾਸੰਘ, ਹਾਂ, ਇੱਕ ਪਾਰਟ ਹੈ।
ਇੱਕ ਪਾਰਟ।
ਉਹਦੇ ਵਿੱਚ
ਭਾਵ ਇਹ ਵੀ ਪੰਜਾਬ ਦੇ ਸਮੂਹ ਪੈਨਸ਼ਨਰਾਂ ਦੀਆਂ ਜਥੇਬੰਦੀਆਂ ਦਾ ਸਾਂਝਾ ਫਰੰਟ, ਉਹਨੇ ਫੈਸਲਾ ਕੀਤਾ।
6 ਧਿਰਾਂ ਉਹਦੇ ਵਿੱਚ ਜੁੜੀਆਂ ਹੋਈਆਂ ਨੇ।
ਇਹ ਤਾਂ ਬਹੁਤ
6 ਕਨਵੀਨਰ ਨੇ। ਉਹ ਸਾਰੇ ਕਨਵੀਨਰਾਂ ਦੀ ਕੱਲ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ ਹੈ।
ਹੂੰ ਹੂੰ
ਹਾਂਜੀ, ਤੇ ਉਹ ਪੈਨਸ਼ਨਰਾਂ ਨੇ ਵਿਚਾਰੇ ਬਹੁਤ ਦੁਖੀ ਨੇ। ਹਾਂਜੀ, ਕੱਲ ਆਏ ਦੇ ਸੀ ਉੱਥੇ, 80 80 ਸਾਲ ਤੋਂ ਉੱਪਰ ਵਾਲੇ ਵੀ ਆਏ ਦੇ ਸੀ। ਉਹ ਫਿਰ ਆਪਣੀ ਵਿਅਥਾ ਸੁਣਾ ਰਹੇ ਸੀ ਵੀ ਸਾਨੂੰ ਵੱਖਰੇ ਤੌਰ ਤੇ ਵੀ ਸੰਘਰਸ਼ ਕਰਨਾ ਚਾਹੀਦਾ। ਹਾਂਜੀ, ਪੈਨਸ਼ਨਰ ਆਪਣਾ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਦਾ ਜੋ ਫੈਸਲਾ ਆ, ਉਹਦੇ ਮੁਤਾਬਕ ਤਾਂ ਅਸੀਂ ਚੱਲਾਂਗੇ ਹੀ।
ਜੀ ਜੀ ਜੀ
ਪਰ ਵੱਖਰੇ ਤੌਰ ਤੇ ਆਪਾਂ ਨੂੰ ਸੰਘਰਸ਼ ਆਰੰਭ ਕਰਨਾ ਚਾਹੀਦਾ।
ਓਕੇ।
ਉਸ ਦੇ ਵਿੱਚ ਕੱਲ੍ਹ ਫੈਸਲਾ ਕੀਤਾ ਹੈ ਵੀ 18 ਸਤੰਬਰ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ, ਹਾਂਜੀ, ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਰੈਲੀ ਕਰਨ, ਉੱਥੇ ਧਰਨਾ ਮਾਰਨ।
ਓਕੇ।
ਤੇ ਹਾਂ, ਸਾਰੇ ਜਥੇਬੰਦੀਆਂ, ਹਾਂ, ਜ਼ਿਲ੍ਹੇ, ਹਰ ਜ਼ਿਲ੍ਹੇ ਦੀਆਂ ਸਾਰੀਆਂ, ਤੇ ਉਹ ਆਪਣਾ ਮੰਗ ਪੱਤਰ ਦੇਣ, ਮੁੱਖ ਮੰਤਰੀ ਨੂੰ ਭੇਜਣਗੇ DC ਦੇ ਥਰੂ, ਔਰ ਉਹਦੇ ਵਿੱਚ ਨਾਲ ਨੋਟਿਸ ਲਿਖਿਆ ਹੋਏਗਾ ਵੀ ਅਸੀਂ 22 ਅਕਤੂਬਰ ਨੂੰ ਮੋਹਾਲੀ ਦੇ ਵਿੱਚ ਇੱਕ ਮਹਾ ਰੈਲੀ ਕਰ ਰਹੇ ਹਾਂ।
ਪੈਨਸ਼ਨਰਾਂ ਦੀਆਂ ਸਾਰੀਆਂ ਜਥੇਬੰਦੀਆਂ, ਠੀਕ ਹੈ। ਹੂੰ ਹੂੰ ਜੀ। ਹੂੰ ਹੂੰ ਓਕੇ। ਓਕੇ।
ਹਾਂਜੀ, ਜਾਂ ਤੇ ਸਰਕਾਰ 22 ਅਕਤੂਬਰ ਤੋਂ ਪਹਿਲੇ ਪਹਿਲੇ ਜਿਹੜੀ ਸਾਡੀਆਂ ਮੇਨ ਮੰਗਾਂ, ਅਸੀਂ ਉਹਦੇ ਵਿੱਚ ਹੁਣ ਅਸੀਂ ਤਿੰਨ ਮੰਗਾਂ ਹੀ ਉਹਦੇ 'ਚ ਜ਼ਿਕਰ ਕਰ ਰਹੇ ਹਾਂ।
ਓਕੇ। ਹੂੰ ਹੂੰ ਓਕੇ।
ਮੰਗ ਪੱਤਰ ਵੀ ਕੱਲ੍ਹ ਅਸੀਂ ਡਿਸਕਸ ਕਰ ਲਿਆ ਉੱਥੇ ਵੀ ਪਹਿਲੀ ਮੰਗ ਸਾਡੀ ਜਿਹੜੀ ਹੈ ਉਹ 2.59 ਦੀ।
ਜੀ। ਠੀਕ ਹੈ।
ਹਾਂਜੀ, ਇੱਕ ਏ, ਇੱਕ ਬੀ ਦੇ ਵਿੱਚ ਅਸੀਂ ਨਾਲ ਹੀ ਇਹ 'ਚ ਕਰਤਾ ਵੀ ਨੋਸ਼ਨਲ ਫਿਕਸੇਸ਼ਨ ਜਿਹੜਾ 29/10/2021 ਨੂੰ ਫੈਸਲਾ ਕੀਤਾ ਦਾ ਵੀ ਉਹਦੇ ਬਾਰੇ ਵੀ।
ਹੂੰ ਹੂੰ
ਨੰਬਰ 2, ਹਾਂਜੀ, 66 ਮਹੀਨੇ ਦਾ ਏਰੀਅਰ 1/1/16 ਤੋਂ ਲੈ ਕੇ 30/6/21 ਦਾ ਏਰੀਅਰ, ਹਾਂਜੀ,
ਡੀਏ ਦਾ, ਅੱਛਾ, ਪੈਨਸ਼ਨ ਦਾ, ਠੀਕ ਹੈ।
ਪੈਨਸ਼ਨ ਦਾ। ਹਾਂਜੀ, ਨੰਬਰ ਬੀ, ਤਨਖਾਹ ਕਮਿਸ਼ਨ ਦਾ ਏਰੀਅਰ ਪੈਨਸ਼ਨ ਦਾ ਇੱਕ, ਫਿਰ 2B, 2B ਦੇ ਵਿੱਚ ਵੀ ਡੀਏ ਦਾ ਜਿਹੜਾ ਏਰੀਅਰ 236 ਮਹੀਨੇ ਦਾ ਹੈ ਤੇ ਜਿਹੜੀਆਂ ਤਿੰਨ ਕਿਸ਼ਤਾਂ ਰਹਿੰਦੀਆਂ ਨੇ ਉਹ ਦਿੱਤੀਆਂ ਨੇ।
ਤਨਖਾਹ ਕਮਿਸ਼ਨ ਦਾ, ਹਾਂਜੀ, ਠੀਕ ਹੈ। ਹੂੰ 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 ਓਕੇ। ਓਕੇ। ਓਕੇ।
ਨੰਬਰ 3 ਅਸੀਂ ਡਿਮਾਂਡ ਰੱਖੀ ਹੈ ਵੀ ਪੈਨਸ਼ਨਾਂ ਦੀਆਂ ਓਲਡ ਏਜ ਦੇ ਕਰਕੇ ਬਿਮਾਰੀਆਂ ਨੂੰ ਮੱਦੇਨਜ਼ਰ ਰੱਖ ਕੇ ਇਹਨਾਂ ਤੇ ਕੈਸ਼ਲੈਸ ਹੈਲਥ ਸਕੀਮ ਲਾਗੂ ਕੀਤੀ ਜਾਵੇ।
ਓਕੇ।
2016 ਚ ਲਾਗੂ ਕੀਤੀ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਉਹ ਬੰਦ ਕਰਤੀ, ਸਰਕਾਰ ਨੇ ਪੈਸੇ ਨਹੀਂ ਦਿੱਤੇ।
ਹੂੰ ਹੂੰ ਹੂੰ
ਹਾਂਜੀ, ਤੇ ਉਹ ਲਾਗੂ ਕੀਤੀ ਜਾਵੇ। ਇਹ ਤਿੰਨ ਮੰਗਾਂ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ।
ਓਕੇ। ਇਹਦਾ ਮਤਲਬ ਵੀ ਹੁਣ ਪੈਨਸ਼ਨਰ ਨੇ ਆਪਣੇ ਪੈਰੀਂ ਖੜੇ ਹੋਣ ਦਾ ਫੈਸਲਾ ਕਰ ਲਿਆ ਵੀ ਆਪਣੇ ਪਲੇਟਫਾਰਮ ਤੇ ਵੀ ਫਾਈਟ ਕਰੋਗੇ ਤੇ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਤੇ ਵੀ ਜੋ ਸ਼ਮੂਲੀਅਤ ਬਣਦੀ ਉਹ ਕਰੋਗੇ।
ਬਿਲਕੁਲ ਬਿਲਕੁਲ। 3 ਸਤੰਬਰ ਨੂੰ, ਹਾਂ, ਜਿਹੜਾ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਨੇ 39 ਸੈਕਟਰ ਤੇ ਦਾਣਾ ਮੰਡੀ ਦੇ ਵਿੱਚ ਰੈਲੀ ਕਰਨੀ ਹੈ ਉਸ, ਹਾਂ, ਚੰਡੀਗੜ੍ਹ।
ਹੂੰ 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 ਜੀ। ਚੰਡੀਗੜ੍ਹ, ਹਾਂਜੀ। ਹੂੰ
ਉਸ ਤੋਂ ਬਾਅਦ ਮਾਰਚ ਕਰਨਾ ਹੈ ਵਿਧਾਨ ਸਭਾ ਵੱਲ ਨੂੰ।
ਹੂੰ ਜੀ।
ਹਾਂਜੀ, ਤੇ ਉਹਦੇ ਵਿੱਚ ਵੀ ਸਾਰਾ ਪੈਨਸ਼ਨ ਜੁਆਇੰਟ ਫਰੰਟ ਸ਼ਾਮਲ ਹੋਏਗਾ।
ਹੂੰ ਸ਼ਾਮਲ ਹੋਊ। ਓਕੇ ਓਕੇ। ਤੇ ਇੱਕ ਕਲਸੀ ਸਾਹਿਬ, ਤੁਸੀਂ ਸਾਂਝੇ ਫਰੰਟ ਦੇ ਕਨਵੀਨਰ ਵਜੋਂ ਤੁਹਾਡੀ ਡਿਊਟੀ ਲੱਗੀ ਸੀ, 5 ਕਨਵੀਨਰ ਕਿ 4 ਕਨਵੀਨਰਾਂ ਦੀ, ਵੀ ਹੋਰ ਜਥੇਬੰਦੀਆਂ ਨਾਲ ਵੀ ਤਾਲਮੇਲ ਕਰੋ ਤੇ ਇਹ ਜਿਹੜਾ ਆਪਣਾ ਪਲੇਟਫਾਰਮ ਉਹਨੂੰ ਹੋਰ ਮਜ਼ਬੂਤ ਕਰੋ।
ਹਾਂਜੀ, ਉਹ ਚੱਲ ਰਿਹਾ ਜੀ। ਹਾਂ, ਚੱਲ ਰਿਹਾ ਜੀ, ਉਹ ਵੀ ਚੱਲ ਰਿਹਾ।
ਓਕੇ। ਹੂੰ ਹੂੰ
ਹਾਂਜੀ, ਉਹ ਸਾਰੇ ਅਸੀਂ ਵੀ ਕੱਲ੍ਹ ਵੀ ਗੱਲ ਹੋਈ ਹੈ, ਹਾਂ, ਵੀ ਪੈਨਸ਼ਨ ਜਥੇਬੰਦੀਆਂ ਵੀ ਜਿਹੜੀਆਂ ਬਾਹਰ ਨੇ ਉਹ ਵੀ joint front, pension joint front ਦੇ ਵਿੱਚ ਵੀ ਸ਼ਾਮਲ ਕੀਤੀਆਂ ਜਾਣ।
ਹੂੰ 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 ਓਕੇ ਓਕੇ ਓਕੇ। ਇੱਕ ਫਿਰ ਮੈਂ ਉੱਥੇ ਹੀ ਪੈਨਸ਼ਨਾਂ ਤੇ ਆਉਣਾ ਚਾਹੁੰਦਾ।
ਹਾਂਜੀ
ਇਹ ਤੇ ਹੋ ਗਿਆ ਵੀ ਤੁਹਾਡੀ ਬਹੁਤ ਵੱਡੀ ਜਿੱਤ ਹੈ ਵੀ ਪੈਨਸ਼ਨ ਕਮਿਊਟੇਸ਼ਨ ਦੀ ਕਟੌਤੀ ਵਾਲਾ ਫੈਸਲਾ ਜਿਹੜਾ ਆ, ਇਹ ਪਟੀਸ਼ਨਰ ਤੇ ਨਹੀਂ, ਸਾਰਿਆਂ ਤੇ ਲਾਗੂ ਹੋਊਗਾ ਜਿਹੜੇ ਅਫੈਕਟਡ ਹੋਣਗੇ 10 ਸਾਲ ਤੋਂ ਵੱਧ ਵਾਲੇ।
ਇਹ ਜਿਹੜਾ ਮਾਮਲਾ ਤੇ ਹਾਈ ਕੋਰਟ ਤੋਂ ਚੱਲਦਾ ਹੈ, ਹਾਈ ਕੋਰਟ ਤੇ ਤੁਸੀਂ ਡੇਟ ਦੱਸੀ, ਹੁਣ ਦੁਬਾਰਾ ਕਦੋਂ ਹੈ ਇਹਦੀ ਕਮਿਊਟੇਸ਼ਨ ਦੀ?
ਕਮਿਊਟੇਸ਼ਨ 18/10, ਹਾਂਜੀ, 2024 ਦੀ ਡੇਟ ਇਹਨਾਂ ਨੂੰ ਪਾਈ ਹੈ।
ਪਰਸੂ ਕਰ ਰਿਹਾ ਇਹਨੂੰ ਪੈਨਸ਼ਨਰ ਫਰੰਟ ਵੱਲੋਂ ਹੀ ਪਰਸਿਊ ਕਰ ਰਹੇ ਜੀ?
ਨਹੀਂ, ਨਹੀਂ, ਇਹ ਸਾਰੇ ਇੰਡੀਵਿਜੂਅਲ।
ਸਾਰੇ ਕੇਸ? ਇੰਡੀਵਿਜੂਅਲ।
ਇਹ ਸਾਰੇ ਇੰਡੀਵਿਜੂਅਲ ਨੇ। ਇਹ ਲਿਸਟ ਬਹੁਤ ਲੰਬੀ ਚੌੜੀ ਸਾਰੀ ਹੈ ਇਹ ਸਾਰੀ ਹੈ। ਇਹਦਾ ਫੈਸਲਾ 21/8 ਨੂੰ ਆਇਆ ਸੀ। ਹਾਂਜੀ, ਤੇ ਇਹਦੇ ਵਿੱਚ ਕੋਰਟ ਨੇ ਆਰਡਰ ਜਿਹੜੇ ਕੀਤੇ ਨੇ ਵੀ ਇਹ ਹੁਣ ਪਟੀਸ਼ਨਾਂ ਬਹੁਤ ਜ਼ਿਆਦਾ ਹੋ ਗਈਆਂ।
ਠੀਕ ਹੈ।
ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਪਟੀਸ਼ਨ, ਹਾਂਜੀ, ਕਿਹੜੇ ਡਿਪਾਰਟਮੈਂਟ ਨਾਲ ਰਿਲੇਟ ਕਰਦੀ ਆ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਸੈਗਰੀਗੇਟ ਕਰੋ।
ਓਕੇ।
ਇਹਨਾਂ ਸਾਰੇ ਕੇਸਾਂ ਨੂੰ ਨਾ ਪਹਿਲੇ ਸੈਗਰੀਗੇਟ ਕਰੋ।
ਓਕੇ।
ਉਹਨਾਂ ਨੇ ਸੱਤ ਕੈਟਾਗਰੀਆਂ ਬਣਾਤੀਆਂ। ਹਾਂਜੀ, ਵੀ ਇਹਨਾਂ ਨੂੰ ਸਾਰਿਆਂ ਨੂੰ ਇਦਾਂ ਸੈਗਰੀਗੇਟ ਕਰਕੇ ਤੇ ਫਿਰ ਪੇਸ਼ ਕਰੋ, ਕਿਉਂਕਿ ਹਰਿਆਣੇ ਦਾ ਵੀ ਸਿਮਿਲਰ ਕੇਸ ਹੈ।
ਓਕੇ।
ਉਹ ਵੀ ਕੇਸ ਉੱਥੇ ਹੀ ਲੱਗੇ ਦੇ ਨੇ, ਹੁਣ ਪੰਜਾਬ ਦੇ ਵੀ ਕੇਸ ਉੱਥੇ ਹੀ ਲੱਗੇ ਦੇ ਨੇ।
ਓਕੇ।
ਇੱਕੋ ਕੋਰਟ 'ਚ ਹੀ ਲੱਗੇ ਦੇ ਨੇ।
ਹੂੰ ਹੂੰ
ਤੇ ਉਹ ਅਲੱਗ-ਅਲੱਗ ਕੋਰਟਾਂ 'ਚ ਕਈ ਚੱਲ ਰਹੇ। ਉਹ ਕਹਿੰਦੇ ਹੁਣ ਨਾ ਇਹਦਾ ਜਵਾਬ ਦਾਅਵਾ ਵੀ, ਇੱਕ ਜਵਾਬ ਦਾਅਵਾ ਤਿਆਰ ਕਰੋ।
ਹੂੰ ਹੂੰ ਓਕੇ।
ਤੇ ਉਹ ਜਿਹੜੇ ਜਿਹੜੇ ਬੈਂਚ ਦੇ ਵਿੱਚ ਕੇਸ ਲੱਗੇ ਹੋਣਗੇ, ਉਹਨਾਂ ਸਾਰੇ ਬੈਂਚਾਂ ਨੂੰ ਇਹ ਭੇਜੇ ਜਾਣ।
ਹੂੰ ਹੂੰ
ਤੇ ਅਗਲੀ ਡੇਟ ਉਹਨਾਂ ਨੇ 18/10/2024 ਪਾਤੀ ਹੈ।
ਓਕੇ।
ਤੇ ਨਾਲ ਉਹਨਾਂ ਨੇ ਆਰਡਰ ਵੀ ਕਰਤੇ, "No adjournment shall be afforded to any of the learned counsel," ਹਾਂਜੀ, ਫ਼ਾਰ ਐਨੀ ਰੀਜ਼ਨ।
ਹੂੰ ਹੂੰ
ਬੜੀ ਸਖਤ ਲੈਂਗੁਏਜ ਲਿਖੀ ਹੈ।
ਵੀ ਉਦੋਂ ਕੁਛ ਨਾ ਕੁਛ ਹੋਊਗਾ।
ਹਾਂ, ਵੀ ਇਹ ਹਾਂ, ਵੀ ਇਹ ਨਹੀਂ ਹੁਣ ਕਹਿਣਗੇ ਹੈ ਵੀ ਡੇਟ ਦੇ ਦਿਓ ਜੀ, ਹੈਂ, ਅਸੀਂ ਅਜੇ ਜਵਾਬ ਦਾਅਵਾ ਤਿਆਰ ਕਰਨਾ।
ਬੰਨੇ ਬੰਨੇ ਲੱਗੂਗਾ। ਓਕੇ।
ਹੈਂ, ਇਹਦੇ 'ਚ ਤੇ ਪਹਿਲੇ ਕਹਿ ਦਿੱਤਾ ਸੀ ਵੀ ਜਵਾਬ ਦਾਅਵਾ ਕੋਈ ਸਮਾਂ ਨਹੀਂ, ਕਹਿੰਦਾ ਨੋ ਐਡਜਰਨ, ਕਿਸੇ ਤਰ੍ਹਾਂ ਦੇ ਵੀ ਕੋਈ ਰੀਜ਼ਨ ਨਹੀਂ ਮੰਨਿਆ ਜਾਏਗਾ।
ਸਮਾਂ ਨਹੀਂ ਮਿਲੂਗਾ ਹੁਣ।
ਹਾਂਜੀ।
ਓਕੇ, ਠੀਕ ਹੈ ਕਲਸੀ ਸਾਹਿਬ, ਬਹੁਤ ਮਿਹਰਬਾਨੀ। ਸੋ ਤੁਸੀਂ ਵੱਡੀ ਖਬਰ ਸੀ ਔਰ ਅਸੀਂ ਮਹਿਸੂਸ ਕਰਦੇ ਸੀ ਵੀ ਖਾਸ ਕਰਕੇ ਡਾਕਟਰ ਕਲਸੀ ਇਹਦੇ ਤੇ ਬਰੀਫ ਕਰਦੇ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਭੰਬਲ ਭੂਸਾ ਸ਼ੰਕਾ ਜਿਹੜਾ ਉਹ ਦੂਰ ਹੁੰਦਾ। ਸੋ ਪੈਨਸ਼ਨ ਕਮਿਊਟ ਕਰਨ ਦੇ ਮਾਮਲੇ ਵਿੱਚ ਹੁਣ ਜਨਰਲਾਈਜ਼ ਫੈਸਲਾ ਪੰਜਾਬ ਸਰਕਾਰ ਨੇ ਕਰ ਦਿੱਤਾ, ਅਫੈਕਟਡ ਪੈਨਸ਼ਨਰ ਤੇ ਸਾਰਿਆਂ ਤੇ ਲਾਗੂ ਹੋਊਗਾ। ਤੇ ਉਸ ਤੋਂ ਜਿਹੜੀ ਵੱਡੀ ਖਬਰ ਇਹ ਹੈ ਵੀ ਹੁਣ ਸਾਰੇ ਪੰਜਾਬ ਦੇ ਪੈਨਸ਼ਨਰਾਂ ਨੇ ਵੀ ਯੂਨਾਈਟ ਹੋ ਕੇ ਕਿਹਾ ਵੀ ਉਹ ਆਪਣੀਆਂ ਲੱਤਾਂ ਤੇ ਮੋਢਿਆਂ ਨਾਲ ਲੜਨਗੇ ਔਰ ਮੋਹਾਲੀ ਵੱਲ ਅਕਤੂਬਰ ਮਹੀਨੇ 'ਚ ਕੂਚ ਕਰਨਗੇ। ਸ਼ੀਸ਼ਾ ਬੋਲਦਾ ਸੱਚ।